ਅੱਖਾਂ ਦੀ ਰੋਸ਼ਨੀ ਨਹੀਂ ਆ ਬਿਲਕੁਲ, ਪਰ ਅੰਦਰ ਦੀਆਂ ਅੱਖਾਂ ਤੇ ਸਤਿਗੁਰ ਦੀ ਇੰਨੀ ਕਿਰਪਾ ਏ ਕਿ ਕਥਾ ਵੀ ਕਰਦੇ ਨੇ, ਕੀਰਤਨ ਵੀ ਕਰਦੇ ਨੇ, ਪ੍ਰਚਾਰ ਵੀ ਕਰ ਰਹੇ ਨੇ ਕੌਮ ਦਾ।
10ਵੀਂ ਚ ਪੜ੍ਹਦਿਆਂ ਉਦੋਂ ਸਾਡੇ ਨੇਤਰ ਜਿਹੜੇ ਸੀ ਬੰਦ ਹੋ ਗਏ ਬਾਹਰ ਦੇ। ਇਸ ਕਰਕੇ ਹੋਏ ਵੀ ਬਾਣੀ ਪੜ੍ਹਨੀ, ਰਸਨਾ ਤੇ ਬੜੀ ਮਿਠਾਸ ਸੀਗੀ ਤੇ ਗੀਤ ਗਾਉਂਦਾ ਸੀ ਚਮਕੀਲੇ ਦੇ। ਤੇ ਜਿਹੜੇ ਮੇਰੇ ਹਾਣੀ ਸੀ ਉਹ ਮੈਨੂੰ ਚਮਕੀਲਾ ਕਹਿਣਾ ਸ਼ੁਰੂ ਕਰ ਦਿੱਤਾ ਵੀ ਚਮਕੀਲਾ ਹੀ ਕਹਿੰਦੇ ਸੀ, ਚਮਕੀਲਾ ਕਹਿ ਕੇ ਆਵਾਜ਼ ਮਾਰਦੇ ਸਨ। ਵੀ ਸਤਿਗੁਰ ਨੇ ਖੇਡਾਂ ਵਰਤਾਈਆਂ ਸੀ ਵੀ ਇਹ ਜਿਹੜੀ ਰਸਨਾ ਵਾ ਇਹ ਗੰਦੇ ਗੀਤ ਗਾਉਣ ਨੂੰ ਨਹੀਂ ਬਖਸ਼ੀ, ਇਹ ਕੀਰਤਨ ਕਰਨਾ, ਬਾਣੀ ਪੜ੍ਹਨੀ ਆ। ਧੂੜ ਆਵੇ, ਇਹ ਭਾਈ ਸੰਤ ਸਿੰਘ ਜੀ ਮਸਕੀਨ ਨੂੰ ਸੁਣੀਂਦਾ ਵਾ। ਉਹ ਕਹਿੰਦੇ ਵੀ ਧੂੜ ਆਵੇ ਤੇ ਆਹ ਬਾਰੀਆਂ ਬੂਹੇ ਜਿਹੜੇ ਬੰਦ ਕਰ ਲਈਦੇ, ਅੰਦਰ ਘੱਟਾ ਨਾ ਆ ਜਾਵੇ। ਤੇ ਉਹਨਾਂ ਤੋਂ ਮਿਲ ਮਿਲ ਕੇ ਇਹ ਤਾਕਤ ਬੜੀ ਸੀ, ਇਹ ਮਿਲਦੀ ਸਾਨੂੰ। ਵਿਦਿਆਲੇ ਵਿੱਚ ਰਿਹਾ ਕਿ ਸੰਗੀਤ ਵਿਦਿਆਲਾ ਅਨੰਦਪੁਰ ਸਾਹਿਬ, ਤੇ ਉੱਥੇ ਕੀਰਤਨ ਸਿੱਖਿਆ ਆਪਾਂ ਨਿਹੰਗ ਸਿੰਘਾਂ ਦੇ ਨਾਲ। ਇਦਾਂ ਬਾਣੀ ਵਰਦੀ ਆਪਣੀ ਪਾਉਣੀ, ਆਪਣਾ ਇਸ਼ਨਾਨ ਕਰਨਾ। ਜਦੋਂ ਵਿਦਿਆਲੇ ਵਿੱਚ ਸਾਰੀਆਂ ਟ੍ਰੇਨਿੰਗਾਂ ਅਨੰਦਪੁਰ ਸਾਹਿਬ ਦੀਆਂ ਸਾਨੂੰ ਮਿਲੀਆਂ ਹੋਈਆਂ। ਸਤਿਗੁਰ ਨੇ ਰਹਿਮਤਾਂ ਵਰਤਾਈਆਂ, ਬਾਣੀ ਜਿਵੇਂ ਕੰਠ ਕਰਨੀ, ਕਿੱਦਾਂ ਕਰਨੀ ਸੀ, ਉੱਥੇ ਵਿਦਿਆਲੇ ਵਿੱਚ ਹੀ ਸਾਨੂੰ ਜਿਹੜਾ ਵਾ ਇਹ ਬਖਸ਼ਿਸ਼ਾਂ ਸਤਿਗੁਰ ਨੇ ਕਰ ਦਿੱਤੀਆਂ। ਹੋਰ ਵੀ ਕੀਰਤਨ, ਸ਼ਬਦ ਬਾਣੀ ਯਾਦ ਆ, ਲਾਵਾਂ ਦਾ ਪੰਥ, ਬਸੰਤ ਕੀ ਵਾਰ, ਆਸਾ ਜੀ ਕੀ ਵਾਰ, ਹੋਰ ਬਾਣੀਆਂ, ਪੰਜ ਬਾਣੀਆਂ ਦਾਸ ਨੂੰ ਸਤਿਗੁਰ ਦੀ ਕਿਰਪਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਦਰਸ਼ਕਾਂ ਲਈ ਲੈ ਕੇ ਆਏ ਹਾਂ ਉਹ ਮਹਾਂਕਾਲ ਜਿੱਥੇ ਪ੍ਰਮਾਤਮਾ ਦੀ ਇੰਨੀ ਕਿਰਪਾ ਹੈ ਕਿ ਅੱਖਾਂ ਦੀ ਰੋਸ਼ਨੀ ਨਹੀਂ ਆ ਬਿਲਕੁਲ, ਪਰ ਅੰਦਰ ਦੀਆਂ ਅੱਖਾਂ ਤੇ ਸਤਿਗੁਰ ਦੀ ਇੰਨੀ ਕਿਰਪਾ ਹੈ ਕਿ ਕਥਾ ਵੀ ਕਰਦੇ ਨੇ, ਕੀਰਤਨ ਵੀ ਕਰਦੇ ਨੇ, ਪ੍ਰਚਾਰ ਵੀ ਕਰ ਰਹੇ ਨੇ ਕੌਮ ਦਾ। ਤਾਂ ਚੜ੍ਹਦੀ ਕਲਾ ਦੇ ਵਿੱਚ ਨੇ, ਜਿਨ੍ਹਾਂ ਦਾ ਨਾਂ ਆ ਮਹਾਂਕਾਲ ਮਲਕੀਤ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਵਾਲੇ। ਤਾਂ ਦੂਰ ਦੁਰਾਡੇ ਜਾਂਦੇ ਨੇ ਪੰਜਾਬ ਵਿੱਚ, ਗੁਰੂ ਸਾਹਿਬ ਨੇ ਸੇਵਾ ਬਖਸ਼ੀ ਆ ਕਿ ਸੇਵਾ ਕਰੋ ਤੇ ਬਾਬਾ ਜੀਵਨ ਸਿੰਘ ਦੇ ਲੜ ਕੌਮ ਨੂੰ ਜਿਹੜਾ ਲਾਇਆ ਜਾਵੇ ਤੇ ਤਾਂ ਹੀ ਜਿਹੜੀ ਸਾਡੀ ਕੌਮ ਸਿੱਧੇ ਰਾਹ ਪੈ ਸਕਦੀ ਆ। ਕਿਉਂਕਿ ਇੱਥੇ ਮੈਂ ਦੋ ਗੱਲਾਂ ਨਹੀਂ ਕਰਾਂਗਾ, ਕਿਉਂਕਿ ਕਈ ਲੋਕ ਜਿਨ੍ਹਾਂ ਤੋਂ ਅੱਖਾਂ ਤੋਂ ਨਹੀਂ ਦੀਂਹਦਾ, ਉਹ ਆਪਣੀ ਹਿੰਮਤ ਹਾਰ ਕੇ ਘਰੇ ਹੀ ਬਹਿ ਜਾਂਦੇ ਆ, ਤਾਂ ਕਈ ਤਾਂ ਮੰਗਣ ਲਈ ਮਜਬੂਰ ਹੋ ਜਾਂਦੇ ਨੇ। ਪਰ ਗੁਰੂ ਦੀ ਇੰਨੀ ਕਿਰਪਾ ਮਹਾਂਕਾਲ ਤੇ, ਬਾਬਾ ਮਲਕੀਤ ਸਿੰਘ ਜੀ ਮਹਾਂਕਾਲ ਸ੍ਰੀ ਅਨੰਦਪੁਰ ਸਾਹਿਬ ਵਾਲੇ, ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਵਰਦੀ ਪਹਿਨਣ 'ਚ ਤੇ ਦਮਾਲਾ ਸਜਾਉਣ ਦੇ ਵਿੱਚ ਕੋਈ ਰੁਕਾਵਟ ਆਉਂਦੀ ਆ ਜਾਂ ਨਹੀਂ ਆਉਂਦੀ ਆ, ਉਹ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਹਾਂਕਾਲ ਜੀ, ਆਪਣੇ ਬਾਰੇ ਜ਼ਰੂਰ ਮੈਂ ਸਭ ਤੋਂ ਪਹਿਲਾਂ ਦੱਸਿਓ ਜੀ।
ਹਾਂਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ ਪਿਆਰਿਓ, ਦਾਸ ਦਾ ਨਾਂ ਮਲਕੀਤ ਸਿੰਘ। ਮਹਾਕਾਲ ਤੇ ਜਦੋਂ ਫਿਰ ਫਰਲੇ ਸੱਜੇ, ਪਹਿਲਾ ਨਾਮ ਮਲਕੀਤ ਸਿੰਘ ਸੀਗਾ। ਸੋ ਇਸ ਕਰਕੇ ਉਹ ਨੇਤਰ ਸਾਡੇ 10ਵੀਂ ਚ ਪੜ੍ਹਦਿਆਂ ਉਦੋਂ ਸਾਡੇ ਨੇਤਰ ਜਿਹੜੇ ਸੀ ਬੰਦ ਹੋ ਗਏ ਬਾਹਰ ਦੇ। ਇਸ ਕਰਕੇ ਹੋਏ ਵੀ ਬਾਣੀ ਪੜ੍ਹਨੀ, ਰਸਨਾ ਤੇ ਬੜੀ ਮਿਠਾਸ ਸੀਗੀ ਤੇ ਗੀਤ ਗਾਉਂਦਾ ਸੀ ਚਮਕੀਲੇ ਦੇ। ਤੇ ਜਿਹੜੇ ਮੇਰੇ ਹਾਣੀ ਸੀ ਉਹ ਮੈਨੂੰ ਚਮਕੀਲਾ ਕਹਿਣਾ ਸ਼ੁਰੂ ਕਰ ਦਿੱਤਾ ਵੀ ਚਮਕੀਲਾ ਹੀ ਕਹਿੰਦੇ ਸੀ, ਚਮਕੀਲਾ ਕਹਿ ਕੇ ਆਵਾਜ਼ ਮਾਰਦੇ ਸਨ। ਉਹ ਫਿਰ ਸਤਿਗੁਰ ਨੇ ਇਦਾਂ ਰਹਿਮਤਾਂ ਵਰਤਾਈਆਂ, ਜਿੱਦਾਂ ਹੁਣ ਸਾਨੂੰ ਇਹ ਸੋਝੀ ਪੈਂਦੀ ਆ ਵੀ ਸਤਿਗੁਰ ਨੇ ਖੇਡਾਂ ਵਰਤਾਈਆਂ ਸੀ ਵੀ ਇਹ ਜਿਹੜੀ ਰਸਨਾ ਵਾ ਇਹ ਗੰਦੇ ਗੀਤ ਗਾਉਣ ਨੂੰ ਨਹੀਂ ਬਖਸ਼ੀ, ਇਹ ਕੀਰਤਨ ਕਰਨਾ, ਬਾਣੀ ਪੜ੍ਹਨੀ ਆ। ਜਿੱਦਾਂ ਕੋਈ ਧੂੜ ਆਵੇ, ਇਹ ਭਾਈ ਸੰਤ ਸਿੰਘ ਜੀ ਮਸਕੀਨ ਨੂੰ ਸੁਣੀਂਦਾ ਵਾ, ਉਹ ਕਹਿੰਦੇ ਵੀ ਧੂੜ ਆਵੇ ਤੇ ਆਹ ਬਾਰੀਆਂ ਬੂਹੇ ਜਿਹੜੇ ਬੰਦ ਕਰ ਲਈਦੇ, ਅੰਦਰ ਘੱਟਾ ਨਾ ਆ ਜਾਵੇ। ਤੇ ਉਹਨਾਂ ਤੋਂ ਮਿਲ ਮਿਲ ਕੇ ਇਹ ਤਾਕਤ ਬੜੀ ਸੀ ਮਿਲਦੀ ਸਾਨੂੰ। ਤੇ ਬਾਣੀ ਸੁਣ ਸੁਣ ਕੇ ਜਿੱਦਾਂ ਦਾ ਰੂਪ ਫੇਰ ਅਸੀਂ ਸੁਣਿਆ, nihang singh ਦਾ ਵੇਖਿਆ ਸੀ ਪਹਿਲੋਂ, ਉਹ ਮਨ ਵਿੱਚ ਆਇਆ ਵੀ ਅਸੀਂ ਇਦਾਂ ਦੇ ਬਣਨਾ। ਦਾਸ ਵਿਦਿਆਲੇ ਵਿੱਚ ਰਿਹਾ ਕਿ ਸੰਗੀਤ ਵਿਦਿਆਲਾ ਅਨੰਦਪੁਰ ਸਾਹਿਬ, ਤੇ ਉੱਥੇ ਕੀਰਤਨ ਸਿੱਖਿਆ ਆਪਾਂ ਨਿਹੰਗ ਸਿੰਘਾਂ ਦੇ ਨਾਲ। ਇਦਾਂ ਬਾਣੀ ਵਰਦੀ ਆਪਣੀ ਪਾਉਣੀ, ਆਪਣਾ ਇਸ਼ਨਾਨ ਕਰਨਾ। ਜਦੋਂ ਵਿਦਿਆਲੇ ਵਿੱਚ ਸਾਰੀਆਂ ਟ੍ਰੇਨਿੰਗਾਂ ਅਨੰਦਪੁਰ ਸਾਹਿਬ ਦੀਆਂ ਸਾਨੂੰ ਮਿਲੀਆਂ ਹੋਈਆਂ। ਸਤਿਗੁਰ ਨੇ ਰਹਿਮਤਾਂ ਵਰਤਾਈਆਂ, ਬਾਣੀ ਜਿਵੇਂ ਕੰਠ ਕਰਨੀ, ਕਿੱਦਾਂ ਕਰਨੀ ਸੀ, ਉੱਥੇ ਵਿਦਿਆਲੇ ਵਿੱਚ ਹੀ ਸਾਨੂੰ ਜਿਹੜਾ ਵਾ ਇਹ ਬਖਸ਼ਿਸ਼ਾਂ ਸਤਿਗੁਰ ਨੇ ਕਰ ਦਿੱਤੀਆਂ। ਤੇ ਦਾਸ ਵੱਡੀ ਉਮਰ ਵਿੱਚ ਵਿਦਿਆਲੇ ਵਿੱਚ ਗਿਆ ਸੀਗਾ ਤੇ ਕੀਰਤਨ ਆਸਾ ਦੀ ਵਾਰ ਸਤਿਗੁਰ ਦੀ ਕਿਰਪਾ ਹੈ। ਤੇ ਹੋਰ ਵੀ ਕੀਰਤਨ ਸ਼ਬਦ ਬਾਣੀ ਯਾਦ ਆ, ਲਾਵਾਂ ਦਾ ਪੰਥ, ਬਸੰਤ ਕੀ ਵਾਰ, ਆਸਾ ਜੀ ਕੀ ਵਾਰ, ਹੋਰ ਬਾਣੀਆਂ, ਪੰਜ ਬਾਣੀਆਂ ਦਾਸ ਨੂੰ ਸਤਿਗੁਰ ਦੀ ਕਿਰਪਾ ਵਾ। ਵੀ ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਚੌਪਈ ਸਾਹਿਬ ਤੇ ਸੰਪੂਰਨ 40 ਪੌੜੀਆਂ ਆਨੰਦ ਸਾਹਿਬ ਜੀ। ਤੇ ਸ਼ਾਮਾਂ ਦੇ ਟਾਈਮ ਹੀ ਰਹਿਰਾਸ ਜਿਹੜੀ ਟਕਸਾਲ ਵਾਲੀ ਆ, ਉਹ ਦਾਸ ਨੇ ਇਦਾਂ ਕੰਠ ਕੀਤੀ ਆ। ਰੋਜ਼ ਇਹ ਨਿਤਨੇਮ ਜਿਹੜਾ ਵਾ ਸਤਿਗੁਰ ਜੀ ਸੇਵਾ ਲੈਂਦੇ ਆ, ਬੜੀ ਕਿਰਪਾ ਵਾ ਸਤਿਗੁਰ ਦੀ।
ਇਹ ਮੈਂ ਬਾਬਾ ਜੀ ਇੱਕ ਸਵਾਲ ਪੁੱਛਣਾ ਚਾਹਾਂਗਾ, ਜਦੋਂ ਦਮਾਲਾ ਸਜਾਉਂਦੇ ਹੋ ਜਾਂ ਚੋਲਾ ਪਾਉਂਦੇ ਹੋ, ਫਿਰ ਕੋਈ ਤੰਗੀ ਵੀ, ਪਰੇਸ਼ਾਨੀ ਵੀ ਕੋਈ ਆਉਂਦੀ ਹੈ?
ਹਾਂ, ਨਹੀਂ ਜੀ, ਸਾਨੂੰ ਇਸ ਤਰ੍ਹਾਂ ਵਾ ਵੀ ਕੋਈ ਵਰਦੀ ਪਾਉਂਦੇ ਆ ਨਾ, ਇੱਕ ਖੁਸ਼ੀ ਪ੍ਰਾਪਤ ਹੁੰਦੀ ਆ। ਮੈਂ ਫੌਜੀ ਆ, ਮੈਂ ਤਿਆਰ ਹੋ ਰਿਹਾ ਵਾਂ, ਬਾਜਾਂ ਵਾਲੇ ਦਾ ਫੌਜੀ, ਅਕਾਲ ਪੁਰਖ ਦੀ ਫੌਜ ਆ, ਮੈਂ ਤਿਆਰ ਹੋ ਰਿਹਾ, ਬੜੀ ਖੁਸ਼ੀ ਦੇ ਨਾਲ ਮੈਂ ਦਮਾਲੇ ਸਜਾਉਣਾ, ਨਾਲ ਬਾਣੀ ਪੜ੍ਹਦਾ ਪੜ੍ਹਦਾ। ਹਾਂਜੀ।
ਤਾਂ ਜ਼ਬਾਨੀ ਜਿਹੜੀਆਂ ਗੁਰਬਾਣੀਆਂ ਕੰਠ ਨੇ, ਇਹ ਫਿਰ ਕਿਵੇਂ ਕੰਠ ਹੋਈਆਂ? ਫਿਰ ਟ੍ਰੇਨਿੰਗ ਲਈ ਇਹਦੇ ਬਾਰੇ ਕੋਈ?
ਇਹ ਟ੍ਰੇਨਿੰਗ ਤੁਹਾਨੂੰ ਦੱਸਿਆ ਵੀ ਵਿਦਿਆਲੇ ਵਿੱਚ ਉੱਥੇ ਵੀ ਬੱਚਿਆਂ ਨੂੰ ਜਿੱਦਾਂ ਸਿਖਾਇਆ ਜਾਂਦਾ, ਜਿੱਦਾਂ ਹੁਣ ਇੱਕ ਇੱਕ ਅੱਖਰ ਕਰਕੇ ਊੜਾ ਊੜਾ ਊਠ ਕਰਕੇ ਤੇ ਗਾਂਹ ਘੱਗਾ ਰਾਰਾ ਘਰ ਤੱਕ ਪਹੁੰਚੀਦਾ, ਭਲਾਵੇਂ ਅੱਖਰ ਪੜ੍ਹੀਦੇ ਆ, ਕੱਕਾ ਲੱਲਾ ਕਲਮ ਤੇ ਵੀ ਪਹੁੰਚ ਜਾਈਦਾ। ਤੇ ਇੱਕ ਇੱਕ ਅੱਖਰ ਕਰਕੇ ਇਦਾਂ ਤੇ ਜਦੋਂ ਕੋਈ ਕਿਸੇ ਕੋਲ ਲੈਣਾ ਹੋਵੇ, ਅੱਜ ਵੀ ਕੁਝ ਨਾ ਕੁਝ ਕੰਠ ਕਰਦੇ ਹੀ ਰਹੀਦਾ ਵਾ। ਬੱਚਿਆਂ ਨੂੰ ਕਹੀਦਾ ਮੋਬਾਈਲ ਤੇ ਮੈਨੂੰ ਆਹ ਸ਼ਬਦ ਕੱਢ ਕੇ ਦੱਸਿਓ, ਮੈਂ ਉਹ ਪੰਕਤੀਆਂ ਵਿੱਚੋਂ ਯਾਦ ਕਰਨੀ ਆ।
ਤੇ ਇੱਦਾਂ ਵੀ ਸਤਿਗੁਰ ਦੀ ਆ ਰਹਿਮਤਾਂ ਵਾ, ਬੜੀ ਕਿਰਪਾ। ਜਿੱਦਾਂ ਸਵਾਲ ਯਾਦ ਕਰਦੇ ਹਾਂ, ਪੜ੍ਹਾਈ ਕਰਦੇ ਹਾਂ, ਤੇ ਪੜ੍ਹਾਈ ਦੇ ਵਿੱਚ ਵੀ ਇੱਦਾਂ ਸਤਿਗੁਰ ਦੀ ਬੜੀ ਕਿਰਪਾ ਸੀਗੀ ਜਿਹੜੀ ਆਪਾਂ ਵੀ ਉਹ ਭਾਵੇਂ ਪੰਜਾਬੀ ਸਕੂਲ ਹੀ ਤੇ ਫਿਰ ਵੀ ਉੱਦਾਂ ਕਿਰਪਾ ਸੀ ਸਤਿਗੁਰ ਜੀ ਦੀ, ਜੋ ਉਸਤਾਦ ਜੀ ਸਾਨੂੰ ਸਵਾਲ ਦੱਸਦੇ ਸੀ, ਇੱਦਾਂ ਯਾਦ ਕਰੀਦੇ ਸੀਗੇ।
ਬਾਬਾ ਜੀ, ਕਿੱਥੇ ਕਿੱਥੇ ਕਥਾ ਜਾਂ ਪ੍ਰਚਾਰ ਕਰ ਲਈ ਪੰਜਾਬ 'ਚ ਜਾਂ ਕਿਤੇ ਬਾਹਰ ਵੀ ਕਿਤੇ ਗਏ ਹੋ?
ਬਾਹਰ ਇੱਦਾਂ ਨਾ, ਪਹਿਲਾਂ ਤੇ ਆਪਾਂ ਅਨੰਦਪੁਰ ਸਾਹਿਬ ਰਹੇ ਹਾਂ, ਇਹ ਉੱਥੇ ਕਿਲ੍ਹਾ ਆਨੰਦਗੜ੍ਹ ਸਾਹਿਬ 'ਚ ਡਿਊਟੀ, ਤੇ ਕਦੀ ਕਦੀ ਫਿਰ ਕੇਸਗੜ੍ਹ ਸਾਹਿਬ ਵੀ ਆ ਜਾਂਦੀ ਸੀ। ਉੱਥੋਂ ਫਿਰ ਬਦਲੀ ਕਰਾਤੀ ਸੀ ਪਿਤਾ ਜੀ ਹੁਣਾਂ ਨੇ ਇੱਥੇ ਬਾਬਾ ਬਕਾਲਾ ਸਾਹਿਬ। ਇੱਥੇ ਸਹਾਇਕ ਰਾਗੀ ਵਜੋਂ ਅਸੀਂ ਡਿਊਟੀ ਫੇਰ ਭੁਗਤਾਉਂਦੇ ਰਹੇ ਹਾਂ। ਰਾਗੀ ਮੁਖਤਾਰ ਸਿੰਘ ਜੀ, ਨਵਨੀਤ ਸਿੰਘ ਹੁਣੀ, ਭਾਈ ਬਲਵਿੰਦਰ ਸਿੰਘ ਜੀ, ਜੋ ਉਹਨਾਂ ਰਾਗੀ ਜਥਿਆਂ ਦੇ ਨਾਲ ਇੱਥੇ ਅਸੀਂ ਡਿਊਟੀ ਕਰਦੇ ਰਹੇ ਹਾਂ। ਹਾਂਜੀ। ਤੇ ਹੋਰ ਵੀ ਇੱਦਾਂ ਜਥਿਆਂ ਦੇ ਆ ਸਟੇਜਾਂ ਦੇ ਨਾਲ ਬਾਬਾ ਚਰਨਜੀਤ ਸਿੰਘ ਜੀ ਹੁਣੀ ਜੋ ਸੱਚਖੰਡ ਵਾਸੀ ਹੁਣ ਪਿਆਨਾ ਕਰ ਗਏ ਆ, ਤੇ ਉਹਨਾਂ ਦੇ ਨਾਲ ਇੱਦਾਂ ਕਥਾ ਵਿਚਾਰਾਂ ਕਰਨ ਵਾਸਤੇ ਅਸੀਂ ਬਾਹਰ ਪਿੰਡਾਂ ਦੇ ਵਿੱਚ ਜਾਂਦੇ ਰਹੇ। ਬੜੌਦੇ ਵੀ ਦਾਸ ਗਿਆ, ਬੜੌਦੇ ਵੀ, ਯੂਪੀ ਦੇ ਵਿੱਚ ਵੀ ਗਿਆ, ਜਿਹੜਾ ਨਜੀਬਾਬਾਦ ਸ਼ਹਿਰ ਆ ਨਾ, ਉਹਦੇ ਲਾਗੇ ਕੋਈ ਪਿੰਡ ਵਸਦੇ ਆ ਕੰਡਲਾਂ ਵਾਲਾ, ਕੰਡਲਾਂ ਵਾਲਾ ਪਿੰਡ। ਤੇ ਉਹ ਉੱਥੋਂ ਦੇ ਆਪਣੇ ਸਰਦਾਰ ਰਹਿੰਦੇ ਇੱਧਰ ਦੇ, ਤੇ ਉਹਨਾਂ ਮੈਨੂੰ ਉੱਥੇ ਲੈ ਗਏ ਸੀਗੇ। ਭੁੱਡੀ, ਕੰਡਲਾਂ ਵਾਲਾ, ਘਾਸੀ ਵਾਲਾ, ਲਾਲ ਵਾਲਾ, ਇਹ ਨਗਰ ਆ ਉੱਥੇ ਯੂਪੀ ਦੇ ਵਿੱਚ ਨਜੀਬਾਬਾਦ ਦੇ ਕੋਲ। ਉੱਥੇ ਵੀ ਦਾਸ ਪ੍ਰਚਾਰ ਕਰਕੇ ਆਇਆ, ਕਿਉਂਕਿ ਲੰਮਾ ਸਮਾਂ ਰਹਿ ਕੇ ਆਇਆ ਸੀਗਾ। ਹਾਂਜੀ।
ਇਹ ਗੁਰੂ ਦੇ ਸਿੰਘ ਜਿਹੜੇ ਫਿਰ ਨਾਲ ਹੀ ਰਹਿੰਦੇ ਨੇ, ਇਹ ਵੀ ਫਿਰ ਨਾਲ ਰਹਿ ਕੇ ਫਿਰ ਇਹ ਵੀ ਰਾਹ ਦਿਖਾਉਂਦੇ ਨੇ।
ਇਹ ਵੀ ਦੱਸਦੇ ਨੇ, ਕੋਈ ਸਿੰਘ ਬਦਲ ਜਾਂਦੇ ਨੇ, ਕਈ ਵਿੱਚੋਂ ਸਿੰਘ ਸਾਡੇ ਨਾਲ ਬਦਲ ਜਾਂਦੇ, ਫਿਰ ਉਦੋਂ ਨਵੇਂ ਰਲ ਜਾਂਦੇ ਨੇ। ਕੋਈ ਸਿੰਘ ਆਪਣੇ ਨਾਲ, ਜਿੱਦਾਂ ਤੁਹਾਨੂੰ ਦੱਸਿਆ, ਇੱਦਾਂ ਪੁਰਾਣੇ ਤੋਂ ਨਵੇਂ ਵੀ ਆਉਂਦੇ ਜਾਂਦੇ ਨੇ। ਤੇ ਪੁਰਾਤਨ ਸਮੇਂ ਤੋਂ ਜਾਂ ਦਾਸ ਦੇ ਨਾਲ ਜਥਾ ਚੱਲਦਾ ਹੀ, ਹੁਣ ਤੇ ਇਸ ਵੇਲੇ ਇਹੀ ਸਿੰਘ ਇੱਧਰਾਂ ਕੋਈ ਲਾਗੋਂ ਜੋਧਾ ਨਗਰੀ ਨਗਰ ਆ, ਉੱਥੋਂ ਵੀ ਸਿੰਘ ਪਹੁੰਚਦੇ ਨੇ ਤੇ ਉਹ ਸਾਡੀ ਸੇਵਾ ਕਰਦੇ ਨੇ ਬੜੀ। ਇੱਕ ਨਗਰ ਵਿੱਚ ਸੋ ਪਰਿਵਾਰ ਆ, ਉਹ ਸੇਵਾ ਕਰ ਰਿਹਾ। ਮੇਰੇ ਭਰਾ ਭਰਜਾਈਆਂ ਵੀ ਆ, ਉਹ ਤੇ ਮੇਰੇ ਲਾਗੇ ਨਹੀਂ ਕੋਈ ਲੱਗਦਾ ਹੁਣ। ਤਾਂ ਇਹ ਸੱਚੀ ਗੱਲ ਆ। ਤੇ ਮਾਤਾ ਜੀ ਅਜੇ ਬਜ਼ੁਰਗ ਆ ਤੇ ਮਾਤਾ ਜੀ ਹੁਣਾਂ ਕੋਲ ਮੈਂ ਚੱਲ ਜਾਂਦਾ ਹੁੰਦਾ। ਮੇਰਾ ਇਹ ਜਿਹੜਾ ਵਾ ਇੱਦਾਂ ਭੈਣ ਭਰਾਵਾਂ ਦੇ ਨਾਲ ਜਿਹੜਾ ਉਹ ਪਤਾ ਨਹੀਂ ਉਹ ਹੁਣ ਇੱਦਾਂ ਅਸੀਂ ਵੀ ਸਾਡਾ ਅਸੀਂ ਬਾਣੀ ਵਿਆਹ ਨਹੀਂ ਸਾਡਾ ਹੋਇਆ, ਅਸੀਂ ਇੱਦਾਂ ਵੀ ਇਕੱਲੇ ਹੀ ਰਹਿੰਦੇ ਤੇ ਇੱਦਾਂ ਕੋਈ ਨਾ ਕੋਈ ਇੱਦਾਂ ਸੰਗਤ ਸਾਡੀ ਸੇਵਾ ਕਰਦੇ ਰਹਿੰਦੇ ਆ।
ਹਾਂਜੀ। ਬਾਬਾ ਜੀ, ਕੋਈ ਯਾਦ ਹੈ ਕਿੰਨੀਆਂ ਬਾਣੀਆਂ ਜਿਹੜੀਆਂ ਜ਼ੁਬਾਨੀ ਕੰਠ ਨੇ?
ਇੱਦਾਂ ਮੈਂ ਇੱਦਾਂ ਗਿਆ, ਇੱਦਾਂ ਹੁਣ ਇੱਦਾਂ ਤੇ ਫਿਰ ਇੱਕ ਦਾਇਰਾ ਜਿਹਾ ਬਣ ਜਾਂਦਾ। ਜਦੋਂ ਬੇਅੰਤ ਬਾਣੀਆਂ ਤੁਹਾਨੂੰ ਦੱਸ ਦਿੱਤੀਆਂ ਵੀ ਜਾਂ ਤੇ ਮੇਰੇ ਕੋਲ ਲਾਗੇ ਬਹਿ ਕੇ ਤੇ ਕੋਈ ਸੁਣੀ ਜਾਓ ਤੇ ਜਦੋਂ ਥੱਕ ਜਾਓਗੇ ਉੱਠ ਕੇ ਚੱਲ ਜਿਓ, ਮੈਂ ਸੁਣਾਈ ਜਾਂਦਾ।
ਤਾਂ ਕਿਉਂਕਿ ਇਹ ਤਾਂ ਸਮੁੰਦਰ ਨੇ, ਸਮੁੰਦਰ ਕਦੀ ਮੁੱਕ ਨਹੀਂ ਸਕਦਾ। ਤੇ ਅਸੀਂ ਚਾਹਾਂਗੇ ਕੁਝ ਸਾਡੇ ਦਰਸ਼ਕਾਂ ਨੂੰ ਸੁਣਾ ਵੀ ਦਿਓ ਕੁਝ।
ਹਾਂਜੀ।
ਸੁਣਾ ਵੀ ਦਿਓ ਕੁਝ।
ਸੁਣਾ ਦਿੰਦੇ ਆ।
ਹਾਂਜੀ।
ਹਾਂਜੀ, ਕੀ ਸੁਣੋਗੇ? ਜਪਜੀ ਸਾਹਿਬ ਸੁਣੋਗੇ, ਜਾਪ ਸਾਹਿਬ ਸੁਣੋਗੇ ਕਿ ਤਵ ਪ੍ਰਸਾਦ ਸਵਈਏ, ਚੌਪਈ ਸਾਹਿਬ?
ਜਿਹੜੇ ਹੁਣੇ ਤੁਸੀਂ ਸੁਣਾ ਰਹੇ ਸੀ।
ਉਹ ਕਰਨੀ ਨਾਮਾ।
ਹਾਂਜੀ।
ਹਾਂਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ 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 ਗੁਰੂ ਨਾਨਕ ਦੇਵ ਗਰੀਬ ਨਵਾਜ ਪਿਤਾ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਓ। ਧੰਨ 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 ਗੁਰੂ ਗੋਬਿੰਦ ਸਿੰਘ ਮਹਾਰਾਜ ਪਿਤਾ ਜੀ ਸੱਚੇ ਪਾਤਸ਼ਾਹ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਰਨੀ ਨਾਮਾ ਜੋ ਮੱਕੇ ਵਿੱਚ ਕਾਜੀ ਰੁਕਨਦੀਨ ਨਾਲ ਹੋਇਆ, ਨਾਨਕ ਆਖੇ ਰੁਕਨਦੀਨ ਸੱਚਾ ਸੁਣੋ ਜਵਾਬ। ਪੜੇ ਸੁਣੇ ਜੋ ਪ੍ਰੀਤ ਕਰ ਸੂਟੇ ਸਭ ਅਜਾਬ। ਦਸਵਾਂ ਜਾਮਾ ਪਹਿਨ ਕਰ ਬੈਠੂੰ ਪੁਰ ਕਰਤਾਰ। ਪਾਤਸ਼ਾਹ ਔਰੰਗਜ਼ੇਬ ਸਿਉ ਜੁੱਧ ਕਰੂੰ ਬਹੁ ਵਾਰ। ਟੁਕ ਬਲ ਆਪਣਾ ਦੇ ਕੇ ਭੇਜ ਦਿਆਂਗਾ ਸਿੰਘ। ਦੇਖ ਉਹਨਾਂ ਨੂੰ ਬੋਲਸੀ ਪਾਤਸ਼ਾਹ ਔਰੰਗ। ਦੇਖ ਉਹਨਾਂ ਵੱਲ ਘੱਟ ਸੀ ਭੂਲ ਗਏ ਉਹਨੇ ਫੰਦ। ਆਗੇ ਪੈਦਾ ਕਿਉਂ ਕੀਓ ਭਲਾ ਨਾ ਕੀਓ ਗੋਬਿੰਦ। ਅਲੋਪ ਹੋਵਾਂਗਾ ਰਾਜ ਦੇ ਮਨ ਥਾਪੂੰ ਗੋਬਿੰਦ। ਬਚਨ ਪਾਲ ਨਹੀਂ ਸਕੇਂਗੇ ਬਹੁਤ ਪੜੇਗੋ ਜੰਗ। ਫੇਰ ਕਰੂਗਾ ਖਾਲਸਾ ਵਸੇ ਵਿੱਚ ਪੰਜਾਬ। ਵਰਨ ਚਾਰ ਕਾ ਏਕ ਰੂਪ ਦੇਹ ਕਰੂੰ ਮੈਂ ਆਪ। ਮਾਝੇ ਵਿੱਚ ਹੋਸਨੀ ਲੂਟੇਂਗੇ ਲਾਹੌਰ। ਪੋਠੋਹਾਰ ਕੋ ਸੋਧ ਕੇ ਲੇਵੇਂਗੇ ਪਸੌਰ। ਚੌਂਕੀ ਅਟਕ ਬਹਾਲ ਕੇ ਫਿਰ ਲੇਵੇਂ ਖੈਬਰ ਤੰਗ। ਜਲਾਲਾਬਾਦ ਕੋ ਜੀਤ ਕੇ ਕਾਬਲ ਹੋਸੀ ਜੰਗ। ਕਾਬਲ ਰਾਜ ਬਹਾਲ ਕੇ ਗਜਨੀ ਕੋ ਫਿਰ ਲੇਹ। ਮੁਲਕ ਹਜ਼ਾਰਾਂ ਸਾਧ ਕੇ ਕੰਧਾਰ ਕੂਚ ਕਰੇ। ਬਲਖ ਬੁਖਾਰਾ ਬਗਦਾਦ ਕੋ ਫਿਰ ਲੇਵੇਂ ਮਸਤ ਬਲੋਚ। ਇਨ ਮੁਲਕਨ ਕੋ ਸਾਧ ਕੇ ਜ਼ਬਤ ਹੋਵੇਂਗੇ ਸਭ ਲੋਕ। ਮੱਕਾ ਮਦੀਨਾ ਰੂਮ ਕੋ ਮਰਹੱਟਾ ਭੀਲ ਫਰੰਗ। ਦੱਖਣ ਪੂਰਬ ਹਿੰਦ ਕੋ ਜੀਤ ਕਰੇਂਗੇ ਜੰਗ। ਦਿੱਲੀ ਤਖਤ ਪਰ ਬਵੇਗੀ, ਦਿੱਲੀ ਤਖਤ ਪਰ ਬਵੇਗੀ ਆਪ ਗੁਰੂ ਕੀ ਫੌਜ। ਸਤਰ ਫਿਰਾਏ ਹੈਂ ਸੀਸ ਪਰ ਬੜੀ ਕਰੇਂਗੇ ਮੌਜ। ਉਦੇ ਅਸਤ ਤੱਕ ਰਾਜ ਹੋਏ ਹੋਰ ਨ ਰਹਿਸੀ ਕੋਏ। ਰੱਜਤ ਹੋਵੇ ਸਭ ਦੀ ਧਰਤੀ ਉੱਪਰ ਜੋਏ। ਸੱਚੇ ਸਾਹਿਬ ਦੇ ਰਾਜ ਵਿੱਚ ਸਤਜੁਗ ਹੋਸੀ ਆਣ। ਤਾਬਿਆ ਚੱਲੇ ਜੋ ਪੰਥ ਕੀ ਖਾਏ ਨ ਜਮ ਕਾ ਬਾਣ। ਫੌਜ ਚੜ੍ਹੇ ਅਕਾਲ ਕੀ ਮੱਕੜੀ ਨਿਆਈ ਹੋਏ। ਨੀਲਾ ਬਾਣਾ ਪਹਿਰ ਕੇ ਅਵਰ ਨ ਦਿਸਸੀ ਕੋਏ। ਸੁਣੋ ਕਾਜੀ ਰੁਕਨਦੀਨ, ਸੁਣੋ ਕਾਜੀ ਰੁਕਨਦੀਨ, ਸਿੰਘ ਕਰੇਂਗੇ ਰਾਜ। ਮਲੇਛ ਸੇਖ ਸਭ ਨਿਵੇਂਗੇ, ਪੀਰ ਮੁਰੀਦ ਸੁਹਾਬ। ਏਕ ਨਾਮ ਸਭ ਜਪੇਂਗੇ, ਦੇਖਣ ਆਵੇ ਆਪ।
ਬੇਈਮਾਨ ਖਸਾਮਦੀ ਦੇਖ ਨਾ ਸਕੈ ਪ੍ਰਤਾਪ। ਰੱਜਤ ਹੋਏ ਸਭ ਮਿਲੇਗੀ, ਸੂਬੇ ਥਾਪੇ ਆਪ। ਧਰਤੀ ਦੇਵੇ ਅੰਨ ਧਨ, ਬਹੁ ਦੇਵੇ ਡੰਨ ਕਰੇ ਜੋ ਪਾਪ। ਗਊ ਦੁੱਧ ਬਹੁਤ ਦੇਵੇਗੀ, ਪਰਬਤ ਦੇਵੇਂਗੇ ਲਾਲ। ਮੇਵੇ ਭੀਤਰ ਦੇਵੇਂਗੇ, ਜਬ ਦੇਖੇ ਆਪ ਅਕਾਲ। ਵਾਹਿਗੁਰੂ ਸਭ ਜਪੇਗੀ, ਵਾਹਿਗੁਰੂ ਸਭ ਜਪੇਗੀ, ਮੁਕਤ ਆਪਣੀ ਜਾਨ। ਧਰਮਸਾਲ ਬਹੁਤ ਹੋਵੇਗੀ, ਛਪੇ ਮਸੀਤ ਕੁਰਾਨ। ਕਸ਼ਮੀਰ ਅਰ ਤਿਬਤ ਬੰਦਰ ਜੋਗ ਈਰਾਨ, ਗਿਲ ਜੁੰਬਕ ਮਾਸਕ ਕਾਬਲ ਫਿਰਤ ਈਰਾਨ। ਪ੍ਰਗਟ ਹੋਵੇਗਾ ਆਪ ਪ੍ਰਭ ਹਰਮੰਦਰ ਮੇ ਆਏ, ਨਾਮ ਕਹਾਏ ਵਾਹਿਗੁਰੂ ਸਿੰਘ ਮਿਲੇ ਸਭ ਆਏ। ਸੱਚਾ ਪੁਰਖ ਅਖਾਏ ਕੈ ਦਿੱਲੀ ਬੈਠਾ ਜਾਏ, ਪਾਤਸ਼ਾਹੀ ਸੁਖ ਸਿਉ ਕਰੇ ਵੈਰੀ ਰਹੇ ਨਾ ਕੋਏ। ਜਿਸ ਤਿਰ ਕੌਂਪੇ ਖਾਲਸਾ ਕੰਬੇ 14 ਲੋਏ। 1400 ਸਹੰਸਰ ਬਰਸ ਲਉ ਰਾਜ ਐਸਾ ਹੋਏ। ਮਾਇਆ ਇਕੱਠੀ ਕਰਕੇ ਦੇਵੇਂਗੇ ਲੰਗਰ ਲਾਏ। ਨੰਗਾ ਭੁੱਖਾ ਅਰਥੀਆ ਖਾਲੀ ਕੋਈ ਨਾ ਜਾਏ। ਨੰਗਾ ਭੁੱਖਾ ਅਰਥੀਆ ਖਾਲੀ ਕੋਈ ਨਾ ਜਾਏ। ਨਾਨਕ ਆਖੇ ਰੁਕਨਦੀਨ ਇਹ ਵਰਤੇਗੀ ਰੀਤ, ਕਰਨੀ ਨਾਮਾ ਜੋ ਪੜੇ ਵਧੇ ਸਾਹਿਬ ਸਿਉ ਪ੍ਰੀਤ। ਦੋਹੀ ਫਿਰੇ ਅਕਾਲ ਕੀ ਨਿੰਦਕ ਟਿਕੇ ਨਾ ਕੋਏ। ਬਨ ਪਰਬਤ ਸਭ ਭਜੇਂਗੇ ਤਰੇ ਜਗਤ ਮੈਂ ਸੋਏ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ। ਖਵਾਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ। ਦੋਹੀ ਫਿਰੇ ਅਕਾਲ ਕੀ ਨਿੰਦਕ ਟਿਕੇ ਨਾ ਕੋਏ। ਬਨ ਪਰਬਤ ਸਭ ਭਜੇਂਗੇ ਤਰੇ ਜਗਤ ਮੈਂ ਸੋਏ। ਰਾਜ ਕਰੇਗਾ ਖਾਲਸਾ ਆਕੀ ਰਹੇ ਨ ਕੋਏ। ਖਵਾਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਫਤਿਹ ਪਾਵੇ, ਸੁਣ ਕੇ ਨਿਹਾਲ ਹੋ ਜਾਵੇ। ਧੰਨ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ, ਧੰਨ ਧੰਨ ਮਾਤਾ ਸਾਹਿਬ ਕੌਰ ਜੀ, ਮਹਾਕਾਲ ਬਾਬਾ ਜੀਵਨ ਸਿੰਘ ਰੰਗਰੇਟੇ, ਗੁਰੂ ਕੇ ਬੇਟੇ, ਗੁਰੂ ਕੀਆਂ ਲਾਡਲੀਆਂ ਫੌਜਾਂ, ਨਿਹੰਗ ਸਿੰਘਾਂ ਦੇ ਮਨ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਾਬਾ ਜੀ, ਸਾਨੂੰ ਸਮਾਂ ਦੇਣ ਲਈ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸਨ ਮਹਾਕਾਲ ਮਲਕੀਤ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਵਾਲੇ, ਜਿਨ੍ਹਾਂ ਨੇ ਦੱਸਿਆ ਹੈ ਕਿ 10ਵੀਂ ਤੋਂ ਬਾਅਦ ਜਿਹੜੀ ਇਸ ਅੱਖਾਂ ਦੀ ਰੋਸ਼ਨੀ ਚਲੇ ਗਈ ਤੇ ਰੋਸ਼ਨੀ ਪ੍ਰਮਾਤਮਾ ਨੇ ਅੰਦਰ ਦੀਆਂ ਅੱਖਾਂ ਵਿੱਚ ਦੇ ਦਿੱਤੀ, ਜਿਸ ਦੇ ਨਾਲ ਉਹ ਆਪਣੀ ਵਰਦੀ ਪਾਉਂਦੇ ਨੇ ਤੇ ਤਿਆਰ ਹੁੰਦੇ ਨੇ ਤੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਉਹ ਸਿੱਖੀ ਦਾ ਪ੍ਰਚਾਰ ਕਰਦੇ ਨੇ, ਕੀਰਤਨ ਵੀ ਕਰਦੇ ਨੇ ਤੇ ਕਥਾ ਵੀ ਕਰਦੇ ਨੇ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।